ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲ ਕਰਦੇ ਹਾਂ ਇਸ ਮਸਾਜਰ ਦੀ। ਤੁਹਾਨੂੰ ਗਰੁੱਪਾਂ ਦੇ ਵਿੱਚ ਮੈਸੇਜ ਆਇਆ ਸੀਗਾ ਕਿ ਇਹ ਮਸਾਜਰ ਤੁਸੀਂ ਲੈਣਾ ਤਾਂ ਲੈ ਸਕਦੇ ਹੋ, ਤੇ ਕਾਫੀ ਲੋਕਾਂ ਨੇ ਇਹਨੂੰ ਆਰਡਰ ਕੀਤਾ ਹੈ ਤੇ ਮੰਡੇ ਤੱਕ ਸ਼ਾਇਦ ਉਹਨਾਂ ਕੋਲ ਪਹੁੰਚ ਜਾਣਗੇ। ਕੱਲ੍ਹ ਕੋਰੀਅਰ ਹੋ ਗਏ ਨੇ। ਮਸਾਜ ਬੜੀ ਜ਼ਰੂਰੀ ਚੀਜ਼ ਹੈ, ਸਰੀਰ ਨੂੰ ਬਹੁਤ ਫਾਇਦੇ ਦਿੰਦੀ ਹੈ, ਅਲੱਗ-ਅਲੱਗ ਬਾਡੀ ਪਾਰਟਸ ਨੂੰ ਬਹੁਤ ਜ਼ਿਆਦਾ ਬੈਨੀਫਿਟਸ ਇਹਦੇ ਮਿਲਦੇ ਆ। ਤਾਂ ਪੁਰਾਣੇ ਟਾਈਮਾਂ 'ਚ ਮਤਲਬ ਲੋਕ ਘਰਾਂ 'ਚ ਇੱਕ ਦੂਸਰੇ ਦੀ ਮਸਾਜ ਕਰਦੇ ਸੀ, ਮਾਂ ਬੱਚਿਆਂ ਦੀ ਕਰਦੀ ਸੀ, ਪਿਓ ਕਰਦੇ ਸੀ, ਭਰਾ ਆਪਸ 'ਚ ਕਰ ਲੈਂਦੇ ਸੀ, ਦਰਾਣੀਆਂ ਜਠਾਣੀਆਂ ਆਪਸ 'ਚ ਕਰੀ ਜਾਂਦੀਆਂ ਸੀ, ਮਸਾਜ ਕਰ ਦਿੰਦੀਆਂ ਸੀ। ਤੇ ਉਦੋਂ ਸਾਡੇ ਕੋਲ ਮਸ਼ੀਨਾਂ ਨਹੀਂ ਹੁੰਦੀਆਂ ਸੀ, ਟਾਈਮ ਹੁੰਦਾ ਸੀ ਤੇ ਜਦੋਂ ਟਾਈਮ ਨਿਕਲਿਆ ਤੇ ਮਸਾਜ ਕਰ ਲਈ ਜਾਂ ਕੋਈ ਹੋਰ ਇੱਦਾਂ ਦੇ ਕੰਮ ਕਰ ਲਏ। ਬਾਅਦ ਦੇ ਜਦੋਂ ਲਾਈਫ ਤੇਜ਼ ਹੋਈ ਤੇ ਸਾਡੇ ਕੋਲ ਟਾਈਮ ਘਟਣ ਲੱਗਿਆ ਤੇ ਪਰਿਵਾਰ ਵੀ ਛੋਟੇ ਹੋਣ ਲੱਗ ਪਏ, ਤਾਂ ਇੱਕ ਦੂਜੇ ਦੀ ਮਸਾਜ ਕਰਨ ਵਾਲੇ ਲੋਕ ਨਹੀਂ ਰਹੇ। ਇੰਨੇ ਸਾਡੇ ਕੋਲ ਮੈਨ ਪਾਵਰ ਨਹੀਂ ਸੀ ਘਰੇ ਵੀ ਆਪਾਂ ਇੱਕ ਦੂਜੇ ਦੀ ਮਸਾਜ ਕਰ ਲਈਏ। ਤੇ ਜਿਹੜੇ ਪ੍ਰੋਫੈਸ਼ਨਲ ਮਸਾਜਰ ਸੀ, ਜਿਹੜੇ ਗਲੀਆਂ ਦੇ ਵਿੱਚ ਘੁੰਮ ਕੇ ਮਸਾਜ ਕਰਕੇ ਜਾਂਦੇ ਸੀ ਲੋਕਾਂ ਦੇ, ਉਹ ਵੀ ਮਤਲਬ ਹੁਣ ਪੀੜ੍ਹੀ ਖਤਮ ਹੋ ਗਈ ਹੈ। ਤੇ ਇਹ ਮਸ਼ੀਨਾਂ ਮਤਲਬ 50-60 ਸਾਲ ਤੋਂ ਆ ਰਹੀਆਂ ਨੇ ਅਲੱਗ-ਅਲੱਗ ਸ਼ੇਪ ਦੇ ਵਿੱਚ, ਤੇ ਪਹਿਲਾਂ ਮਹਿੰਗੀਆਂ ਬੜੀਆਂ ਸੀ। ਜਦੋਂ ਸਾਡੇ ਕੋਲ ਟਾਈਮ ਨਹੀਂ ਸੀ ਤਾਂ ਅਸੀਂ ਸੋਚਦੇ ਸੀ ਕਿ ਮਸ਼ੀਨ ਖਰੀਦਣ ਜੋਗੇ ਹੋਈਏ ਤਾਂ ਅਸੀਂ ਇਹਨੂੰ ਵਰਤ ਲਈਏ। ਫਿਰ ਇਹ ਮਸ਼ੀਨਾਂ ਕਰਦੇ ਕਰਾਉਂਦੇ ਸਸਤੀਆਂ ਹੋ ਗਈਆਂ। ਹੁਣ ਮਸ਼ੀਨ ਸਸਤੀ ਹੋ ਗਈ, ਪਰ ਅਸੀਂ ਆਪਣੇ ਘਰ ਨਹੀਂ ਲਿਆਂਦੀ, ਨਾ ਸਾਡੇ ਕੋਲ ਮੈਨ ਪਾਵਰ ਕਿ ਅਸੀਂ ਕੋਈ ਮਸਾਜ ਕਰ ਪਾਈਏ, ਨਾ ਹੀ ਸਾਡੇ ਕੋਲ ਉਹ ਸੋਚ ਵੀ ਅਸੀਂ ਇਹ ਮਸ਼ੀਨ ਨੂੰ ਘਰ ਲਿਆਈਏ। ਤੇ ਇਹ ਮਸ਼ੀਨ ਨੂੰ ਵਰਤਣਾ ਬੜਾ ਆਸਾਨ ਹੈ, ਬੜੀ ਹੈਂਡੀ ਜਿਹੀ ਮਸ਼ੀਨ ਹੈ। ਤੇ ਜਦੋਂ ਤੁਸੀਂ ਘਰ ਬੈਠੇ ਟੀਵੀ ਦੇਖ ਰਹੇ ਹੋ ਜਾਂ ਆਪਸ 'ਚ ਗੱਲਾਂ ਕਰ ਰਹੇ ਹੋ, ਤੇ ਉਦੋਂ ਇਹਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਜਿਹੜੀ ਇਹ ਮਸ਼ੀਨ ਤੁਹਾਡੇ ਕੋਲ ਆਊਗੀ, ਇਹਦੇ ਤੇ ਚਾਰ ਅਟੈਚਮੈਂਟਸ ਹੋਣਗੇ। ਮੈਨੂੰ ਇਹ ਸਭ ਤੋਂ ਵਧੀਆ ਲੱਗੀ, ਮੈਂ ਇਹਨੂੰ ਇਸਤੇਮਾਲ ਕਰਦਾ। ਇੱਕ ਸੈਂਡ ਪੇਪਰ ਵਾਲੀ ਹੈ, ਉਹ ਜਿਨ੍ਹਾਂ ਦੇ ਅੱਡੀਆਂ ਦੇ ਉੱਤੇ ਬਹੁਤ ਜ਼ਿਆਦਾ ਜੰਮਿਆ ਹੋਵੇ, ਉਹ ਯੂਜ਼ ਕਰ ਸਕਦੇ ਆ। ਇਹ ਮਸ਼ੀਨ ਨੂੰ ਸਲੋ ਸਪੀਡ ਤੇ ਤੇ ਹਲਕੇ ਹੱਥ ਨਾਲ ਇਸਤੇਮਾਲ ਕਰਨਾ ਹੈ। ਇਹਦੀ ਬਟਨ ਹੈ ਜਿਵੇਂ ਸਪੀਡ ਵਧਾਉਣ ਲਈ, ਸਪੀਡ ਇਹਦੀ ਕਾਫੀ ਹੋ ਜਾਂਦੀ ਹੈ ਜਿੰਨੀ ਤੁਸੀਂ ਕਰਨਾ ਚਾਹੋ, ਪਰ ਆਪਾਂ ਜ਼ਿਆਦਾ ਸਪੀਡ ਤੇ ਨਹੀਂ ਕਰਨੀ, ਇਹਨੂੰ ਮਿਨੀਮਮ ਸਪੀਡ ਤੇ ਰੱਖਣਾ ਹੈ। ਜ਼ਿਆਦਾ ਸਪੀਡ ਕਰਿਆ ਫਾਇਦਾ ਨਹੀਂ ਹੋਏਗਾ, ਨੁਕਸਾਨ ਭਾਵੇਂ ਹੋ ਜਾਏ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹਦੇ ਨਾਲ ਆਪਾਂ ਕਿੱਥੇ-ਕਿੱਥੇ ਮਸਾਜ ਕਰ ਸਕਦੇ ਹਾਂ। ਫਲੈਟ ਸਰਫੇਸ ਨੂੰ ਛੱਡ ਕੇ, ਛੋਟਾ ਫਲੈਟ ਸਰਫੇਸ, ਜਿਵੇਂ ਮੇਰਾ ਮੱਥਾ ਹੈ, ਇਹ ਫਲੈਟ ਹੈ, ਛੋਟਾ ਹੈ, ਇਹਨੂੰ ਛੱਡ ਕੇ ਬਾਕੀ ਜਿੱਥੇ ਮਰਜ਼ੀ ਮਸਾਜ ਕਰੀ ਜਾਓ। ਇੱਕ ਰੀੜ੍ਹ ਦੀ ਹੱਡੀ ਦੇ ਉੱਪਰ ਨਹੀਂ ਕਰਨੀ ਇਹਦੇ ਨਾਲ। ਮੰਨ ਲਓ ਕੋਈ ਜ਼ੋਰ ਲਗਾ ਦਿੰਦਾ ਹੈ, ਰੀੜ੍ਹ ਦੀ ਹੱਡੀ ਦੀ ਕੋਈ ਨਰਵ ਹਿੱਲ ਜਾਂਦੀ ਹੈ, ਫਿਰ ਪ੍ਰੋਬਲਮ ਹੋ ਜਾਏਗੀ। ਦੋ ਚੀਜ਼ਾਂ ਲਈ ਮੈਂ ਮਨ੍ਹਾ ਕਰਦਾ ਵੀ ਇਹਨੂੰ ਯੂਜ਼ ਨਾ ਕਰਨਾ। ਅਦਰਵਾਈਜ਼ ਬਾਕੀ ਬਾਡੀ ਪਾਰਟ ਜਿੱਥੇ ਮਰਜ਼ੀ ਇਸਤੇਮਾਲ ਕਰਦੇ ਜਾਓ। ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਉਣਾ, ਫਿਰ ਉਸ ਤੋਂ ਬਾਅਦ ਇਹਨਾਂ ਦੇ ਨਾਲ ਨਾਲ ਬੈਨੀਫਿਟਸ ਵੀ ਦੱਸਦਾ ਜਾਵਾਂਗਾ। ਇਹ ਜਿਸ ਤਰ੍ਹਾਂ ਆਪਾਂ ਫੇਸ ਤੇ ਕਰੀ, ਕੰਨ ਦੇ ਉੱਪਰ, ਬੈਕ ਸਾਈਡ ਕੰਨ ਦੀ, ਇਹ ਵਾਲਾ ਪੁਆਇੰਟ ਜਿੱਥੇ ਅਕਸਰ ਸਾਡੇ ਬਲੱਡ ਵੇਨਸ ਕਮਜ਼ੋਰ ਹੋ ਗਏ ਹੁੰਦੇ ਨੇ, ਔਰ ਨੱਕ ਦੇ ਨੇੜੇ ਜੇ ਕਰਕੇ, ਨੱਕ ਦੇ ਉੱਪਰ ਨਹੀਂ ਲੈ ਜਾਣਾ ਇਹਨੂੰ। ਤਾਂ ਇਹ ਆਪਣਾ ਇਹ ਬਾਡੀ ਪਾਰਟ ਹੈ ਜਿਹਨੂੰ ਅਸੀਂ ਮਸਾਜ ਇਹਦੇ ਨਾਲ ਕਰ ਸਕਦੇ ਹਾਂ। ਇਸ ਪੁਆਇੰਟ ਦੇ ਉੱਪਰ ਮਸਾਜ ਕਰਨ ਨਾਲ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਹੈ। ਤੇ ਐਕਚੁਅਲੀ ਕੀ ਹੈ ਵੀ ਇਹਦੀ ਐਕਸਰਸਾਈਜ਼ ਹੁੰਦੀ ਹੈ ਜਦੋਂ ਅਸੀਂ ਬਹੁਤ ਸਖਤ ਚੀਜ਼ਾਂ ਖਾਂਦੇ ਹਾਂ। ਤੇ ਆ ਜਿਹੜੇ ਉਹ ਅੱਜ ਕੱਲ੍ਹ ਆਉਂਦੇ ਨੇ ਟੁੱਥਪੇਸਟ ਤੇ ਹੋਰ ਚੀਜ਼ਾਂ ਤੇ ਆਹ ਮਿੱਠੇ ਮੁੱਠੇ ਜੇ, ਉਹਦੀ ਮਿਹਰਬਾਨੀ ਨਾਲ ਸਾਡੇ ਦੰਦ ਮਜ਼ਬੂਤ ਨਹੀਂ ਰਹਿ ਗਏ। ਅਸੀਂ ਅਖਰੋਟ ਆਪਦੇ ਦੰਦਾਂ ਨਾਲ ਨਹੀਂ ਤੋੜਦੇ, ਗੰਨਾ ਆਪਦੇ ਦੰਦਾਂ ਨਾਲ ਛਿੱਲ ਨਹੀਂ ਸਕਦੇ, ਤਾਂ ਫਿਰ ਇਹ ਪੁਆਇੰਟਸ ਦੀ ਐਕਸਰਸਾਈਜ਼ ਹੋਣੀ ਬੰਦ ਹੋ ਜਾਂਦੀ ਹੈ, ਉਹ ਇਹਦੇ ਨਾਲ ਹੋ ਜਾਏਗੀ। ਇਸ ਤੋਂ ਬਾਅਦ ਇਹਨੂੰ ਆਪਾਂ ਸਿਰ ਤੇ ਇਸਤੇਮਾਲ ਕਰ ਸਕਦੇ ਹਾਂ। ਇਹ ਮੈਂ ਨਾਈ ਦੇ ਕੋਲੋਂ ਪਹਿਲਾਂ ਕਰਵਾਉਂਦਾ ਹੁੰਦਾ ਸੀਗਾ, ਟਵਾਈਸ ਅ ਵੀਕ। ਤੇ ਜਿਹੜੇ ਸਾਡੇ ਨੱਕ ਦੀ ਹੱਡੀ ਵਧੇ ਵਾਲੇ ਜਾਂ ਆਪਾਂ ਕਹਿ ਦਈਏ ਮਾਸ ਵਧੇ ਵਾਲੇ ਜਾਂ ਨਜ਼ਲੇ ਵਾਲੇ ਜਾਂ ਸਿਰ ਦਰਦ ਹੋਣ ਵਾਲੇ, ਉਹਨਾਂ ਸਾਰਿਆਂ ਨੂੰ ਇਸ ਮਸਾਜ ਦੀ ਸਲਾਹ ਦਿੱਤੀ ਜਾਂਦੀ ਹੈ ਵੀ ਨਾਈ ਕੋਲੋਂ ਹਫ਼ਤੇ ਵਿੱਚ ਦੋ ਵਾਰ ਕਰਵਾਓ। ਤੇ ਜੇ ਤੁਸੀਂ ਮਸਾਜਰ ਇਹ ਘਰੇ ਯੂਜ਼ ਕਰ ਲਿਆ ਠੀਕ ਢੰਗ ਨਾਲ, ਤਾਂ ਤੁਹਾਨੂੰ ਉਹ ਨਾਈ ਕੋਲ ਜਾਣ ਦੀ ਲੋੜ ਨਹੀਂ ਰਹਿ ਜਾਣੀ। ਉਸ ਤੋਂ ਬਾਅਦ ਇਹ ਸਿਰ ਦਾ ਪਿਛਲਾ ਹਿੱਸਾ ਜਿਹੜਾ ਗਰਦਨ ਨਾਲ ਜੁੜਿਆ ਹੋਇਆ, ਗਰਦਨ ਔਰ ਚੈਸਟ ਦਾ ਇਹ ਵਾਲਾ ਹਿੱਸਾ, ਖਾਸ ਤੌਰ ਤੇ ਇਹ ਮਤਲਬ ਉਹਨਾਂ ਲਈ ਬਿਹਤਰ ਹੈ ਜਿਹੜੇ ਸਾਰਾ ਦਿਨ ਦਫ਼ਤਰਾਂ 'ਚ ਬੈਠੇ ਕੰਮ ਕਰਦੇ ਰਹਿੰਦੇ ਆ, ਜਾਂ ਜਿਹੜੇ ਲੋਕ ਸਮੋਕਿੰਗ ਜ਼ਿਆਦਾ ਕਰਦੇ ਆ, ਉਹਨਾਂ ਨੂੰ ਇੱਥੇ ਮਤਲਬ ਮਸਾਜ ਕਰਨ ਨਾਲ ਬਹੁਤ ਜ਼ਿਆਦਾ ਬੈਨੀਫਿਟ ਮਿਲੂਗਾ। ਜਦੋਂ ਯੂਜ਼ ਕਰੋਗੇ, ਇਹਦੇ ਵਾਈਬ੍ਰੇਸ਼ਨਸ ਤੁਸੀਂ ਆਪ ਮਹਿਸੂਸ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਬੈਨੀਫੀਸ਼ੀਅਲ ਹੈ। ਉਸ ਤੋਂ ਬਾਅਦ ਆ ਗਏ ਜੀ ਆਪਣੇ ਪੈਰ ਦੇ ਪੁਆਇੰਟਸ। ਸ਼ੁਰੂ ਸ਼ੁਰੂ 'ਚ ਤੁਹਾਨੂੰ ਔਖਾ ਲੱਗੂਗਾ ਪੈਰ ਦੇ ਉੱਪਰ ਇਹਨੂੰ ਚਲਾਉਣਾ, ਕੀ ਕਹਿੰਦੇ ਹੁੰਦੇ, ਗੁਦਗੁਦੀ ਹੋਏਗੀ, ਤਾਂ ਉਹ ਮਤਲਬ ਇੱਕ ਦੋ ਦਿਨ 'ਚ ਤੁਸੀਂ ਉਹਦੇ ਤੋਂ ਮੁਕਤੀ ਪਾ ਜਾਓਗੇ ਹੌਲੀ ਹੌਲੀ ਇਹਨੂੰ ਕਰਕੇ। ਇਹਦੇ ਨਾਲ ਪੈਰ ਦਾ ਕੋਈ ਵੀ ਪੁਆਇੰਟ ਹੈ, ਜਿਹੜੀਆਂ ਨਰਵਸ ਨੇ, ਉਹਨਾਂ ਨੂੰ ਤੁਸੀਂ ਐਕਟੀਵੇਟ ਕਰ ਸਕਦੇ ਹੋ, ਉਹਨਾਂ ਦੇ ਇੰਟਰਨਲ ਜਿਹੜੇ ਸਿਸਟਮ ਹੈ ਉਹ ਚੱਲ ਪੈਣਗੇ। ਲੈਗਸ ਦੇ ਉੱਪਰ ਬਸ ਇਹ ਹੁਣ ਆਹ ਜਿਹੜਾ ਫਲੈਟ ਹਿੱਸਾ ਹੈ, ਇੱਥੇ ਡਾਇਰੈਕਟ ਨਹੀਂ ਲਗਾ ਦੇਣਾ, ਪਹਿਲਾਂ ਅਟੈਚ ਕਰਕੇ ਇਹਨੂੰ ਪੂਰਾ ਜਗ੍ਹਾ ਬਣਾ ਕੇ ਫਿਰ ਕਰਨਾ, ਅਦਰਵਾਈਜ਼ ਇਹ ਚੋਟ ਪਹੁੰਚਾ ਦੇਗਾ। ਐਸੇ ਤਰ੍ਹਾਂ ਇਸ ਸਾਈਡ ਤੋਂ ਤੁਸੀਂ ਕਰ ਸਕਦੇ ਹੋ, ਇੱਥੋਂ ਬਚਾ ਰੱਖਣਾ। ਪੱਟਾਂ ਦੇ ਉੱਪਰ, ਹੁਣ ਪੱਟ ਦੀ ਮਸਾਜ ਕਰਨ ਲੱਗਿਆਂ ਧਿਆਨ ਰੱਖਣਾ ਹੈ, ਉੱਤੋਂ ਥੱਲੇ ਨਹੀਂ ਜਾਣਾ, ਥੱਲੋਂ ਉੱਤੇ ਵੱਲ ਜਾਣਾ। ਮਸਾਜ ਚਾਹੇ ਹੱਥ ਨਾਲ ਕੀਤੀ ਜਾਵੇ, ਚਾਹੇ ਮਸ਼ੀਨ ਨਾਲ, ਇਹਦਾ ਪ੍ਰਿੰਸੀਪਲ ਇਹ ਹੁੰਦਾ ਹੈ ਕਿ ਇਸ ਹਿੱਸੇ ਨੂੰ ਆਪਾਂ ਥੱਲੇ ਲੈ ਕੇ ਜਾਵਾਂਗੇ, ਇਸ ਹਿੱਸੇ ਨੂੰ ਉੱਪਰ ਲੈ ਕੇ ਜਾਵਾਂਗੇ। ਐਵੇਂ ਹੀ ਬਾਂਹ ਦੇ ਇਸ ਹਿੱਸੇ ਨੂੰ ਥੱਲੇ ਲੈ ਕੇ ਜਾਵਾਂਗੇ, ਇਸ ਹਿੱਸੇ ਨੂੰ ਉੱਪਰ ਲੈ ਕੇ ਜਾਵਾਂਗੇ। ਇਹ ਮਸਾਜ ਦਾ ਬੇਸਿਕ ਪ੍ਰਿੰਸੀਪਲ ਹੈ।
ਉਸ ਤੋਂ ਬਾਅਦ ਜਿਹੜੇ ਲੋਕ ਮੋਟਾਪੇ ਦੇ ਸ਼ਿਕਾਰ ਨੇ ਸਾਈਡਾਂ ਤੋਂ, ਉਹ ਇੱਥੇ ਆਪਣੇ ਯੂਜ਼ ਕਰ ਸਕਦੇ ਨੇ। ਜਿਹੜਾ ਬਾਡੀ ਫਲੂਇਡ ਜੰਮਿਆ ਹੋਇਆ ਹੈ, ਉਹ ਨਿਕਲ ਜਾਏਗਾ, ਹਿੱਲੇਗਾ, ਚੱਲੇਗਾ। ਮੱਕੀ ਦੇ ਵਾਲਾਂ ਦੀ ਚਾਹ ਪੀਓ ਨਾਲ, ਤੇ ਉਹ ਜਿਹੜਾ ਬਾਡੀ ਫਲੂਇਡ ਜੰਮਿਆ ਹੋਇਆ ਹੈ, ਉਹ ਆਪਣੇ ਆਪ ਯੂਰਿਨ ਦੇ ਰੂਪ 'ਚ ਬਾਹਰ ਆਣਾ ਸ਼ੁਰੂ ਹੋ ਜਾਏਗਾ। ਨਾਲੇ ਤੁਸੀਂ ਆਪਣੇ ਆਪ ਨੂੰ ਐਨਰਜੈਟਿਕ ਫੀਲ ਕਰਨ ਲੱਗ ਪੋਗੇ। ਇਹ ਵਾਲੇ ਪੁਆਇੰਟਸ ਉਹਨਾਂ ਲਈ ਨੇ ਜਿਹੜੇ ਬਹੁਤ ਜ਼ਿਆਦਾ ਮੋਟੇ ਨੇ, ਜਾਂ ਲੇਡੀਜ਼ ਆਮ ਤੌਰ ਤੇ ਜਿਹੜੀਆਂ ਉਹ ਪੰਜੀਰੀ ਵਗੈਰਾ ਖਾ ਕੇ ਫੁੱਲ ਜਾਂਦੀਆਂ ਨੇ ਡਿਲੀਵਰੀ ਤੋਂ ਬਾਅਦ, ਉਹਨਾਂ ਲਈ ਇਹ ਬਹੁਤ ਕੰਮ ਦਾ। ਤਾਂ ਇਹ ਤੁਸੀਂ ਦੇਖ ਲਿਆ ਜੀ, ਜਿੰਨਾ ਕੁ ਮੈਨੂੰ ਸਮਝਾਉਣਾ ਆਇਆ ਮੈਂ ਤੁਹਾਨੂੰ ਸਮਝਾ ਦਿੱਤਾ। ਤੇ ਇਹ ਮਸ਼ੀਨ ਖਰਾਬ ਨਹੀਂ ਹੋਏਗੀ, ਇਹਦੀ ਕੁਆਲਿਟੀ ਬਹੁਤ ਵਧੀਆ ਹੈ। ਇਹਦੇ ਨਾਲ ਦੀਆਂ ਹੋਰ ਬਹੁਤ ਆਉਂਦੀਆਂ, ਪਰ ਤੁਹਾਨੂੰ ਪਤਾ ਵੀ ਇੰਡੀਆ 'ਚ ਡੁਪਲੀਕੇਟ ਚੀਜ਼ਾਂ ਦੀ ਮਤਲਬ ਜਿਹੜੀ ਉਹ ਪ੍ਰੋਡਕਸ਼ਨ ਹੈ ਨਾਲ ਦੀ ਨਾਲ ਹੋ ਜਾਂਦੀ ਹੈ। ਇਹ ਮਸ਼ੀਨ ਸਿਰਫ ਇੱਕ ਹਾਲਤ 'ਚ ਖਰਾਬ ਹੋਏਗੀ ਵੀ ਜੇ ਤੁਸੀਂ ਇਹਨੂੰ ਡੇਗ ਦਿੱਤਾ। ਵੀ।